1:30 ਵਜੇ ਤੱਕ ਕੰਟੀਨਿਊ ਚਲੀ ਰਹੀ ਉਸ ਤੋਂ ਬਾਅਦ ਜਿਹੜਾ ਅਸੀਂ ਤਕਰੀਬਨ 2:00 ਵਜੇ ਆ ਕੇ ਇੱਧਰ ਦੇਖਣ ਲੱਗੇ ਆ ਤਾਂ ਪਿੰਡ ਪੱਸੀ ਕਰੋੜੇ ਦੇ 7-8 ਘਰ ਐਸੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ 4-4 ਫੁੱਟ ਪਾਣੀ ਜਾ ਚੁੱਕਿਆ ਇਹੋ ਹੀ ਹਿਸਾਬ ਪੂਰੀ ਸੜਕ ਬਰਬਾਦ ਹੋ ਗਈ ਹੈ ਪਸ਼ੂਆਂ ਦੀ ਪੂਰੀ ਹਾਲਤ ਹੈ ਚਾਰੇ ਪੱਠੇ ਦਾ ਜਿਹੜਾ ਰੱਖੇ ਹੈ ਖਾਣ ਦੇ ਸਟੋਰ ਕੀਤੇ ਉਹ ਵੀ ਖਰਾਬ ਹੋ ਗਏ ਨੇ ਤਾਂ ਇਤਨੀ ਬੁਰੀ ਹਾਲਤ ਹੈ ਵੀ ਹੁਣ ਚੱਲਣਾ ਫਿਰਨਾ ਵੀ ਮੌਕੇ ਤੇ ਵੀ ਆ ਕੇ ਮੈਂਕਮਾ ਵੀ ਦੇਖ ਸਕਦਾ ਕੋਈ ਵੀ ਆ ਕੇ ਇੱਧਰ ਪਿੰਡ ਦੋਹਾਂ ਪਿੰਡਾਂ ਦੀ ਖਾਸ 25 ਕਰੋੜਾ ਤਿੰਨ ਆਰ ਨੋਟ ਜਿੱਥੇ ਨੁਕਸਾਨ ਹੋਇਆ 10 10 ਫੁੱਟ ਤੱਕ ਖੱਡੇ ਪੈ ਗਏ ਨੁਕਸਾਨ ਜਿਹੜਾ ਤੁਸੀਂ ਸੜਕਾਂ ਵਿੱਚ ਟੁੱਟੀਆਂ ਹੋਈਆਂ ਹਨ ਲੋਕਾਂ ਨੇ ਕਹਿੰਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵੜ ਗਿਆ ਦੁਕਾਨਾਂ ਵਿੱਚ ਵੜ ਗਿਆ ਪਾਣੀ ਦੁਕਾਨਾਂ ਘਰਾਂ ਵਿੱਚ ਵਜੇ ਆਪੇ ਖੁਦ ਦੇਖਣ ਗਿਆ 7-8 ਘਰ ਇੱਕ 25 ਕਰੋੜੇ ਦੇ ਨੇ ਜਿਹੜੇ ਇਹਨਾਂ ਦੇ ਘਰਾਂ 'ਚ ਪਾਣੀ ਗਿਆ ਉਹ ਕਹਿੰਦੇ ਨੇ ਤੁਹਾਡੇ ਹੋਰ ਵੀ ਮੇਰੇ ਪਿੰਡਾਂ 'ਚ ਤੁਹਾਡੇ ਗੱਲ ਹੋਈਆਂ ਵਿਅਕਤੀਆਂ ਦੇ ਨਾਲ ਉਹ ਕਹਿੰਦੇ ਜਦ ਬੱਦਲ ਨਹੀਂ ਫਟਿਆ ਹੁੰਦਾ ਇਸ ਤਰੀਕੇ ਨਾਲ ਉੱਪਰਲੇ ਪਾਸੇ ਹੁੰਦਾ ਇੱਕਦਮ ਬੱਦਲ ਫਟਿਆ ਜੀ ਇਹ ਬੱਦਲ ਫਟਿਆ ਜਿੱਥੇ ਜਿੱਥੇ ਕੇਸ ਚਾਂਸ ਹੋਇਆ ਉੱਥੇ ਤਕਰੀਬਨ 6 7 8 ਫੁੱਟ ਤੱਕ ਖੱਡੇ ਪਈ ਗਏ ਉਹ ਫਿਰ ਪਾਣੀ ਤਕਰੀਬਨ 2 ਕਿਲੋਮੀਟਰ ਸਾਡਾ ਪਿੰਡ ਥੱਲੇ ਡੇਢ 2 ਕਿਲੋਮੀਟਰ ਇਹ ਪਛੀਕਰੂ ਦਾ ਨਾਰ ਨੋ ਉਹ ਸਾਰਾ ਹੀ ਪਾਣੀ ਜਿਹੜਾ ਇਹਨਾਂ ਘਰਾਂ ਦੇ ਵਿੱਚ ਇਹਨਾਂ ਪਿੰਡੇ ਦੇ ਦੋਹਾਂ ਪਿੰਡਾਂ ਚ ਆਇਆ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੈ ਫਸਲਾਂ ਦਾ ਤੇ 6-6 ਫੁੱਟ 4-4 ਫੁੱਟ ਪਾਣੀ ਚੜੇ ਆ ਉਹ ਤਾਂ ਬਰਬਾਦ ਹੀ ਹੋਈ ਗਈਆਂ ਬਾਬਾ ਜੀ ਦੇਖਿਆ ਗੱਲ ਇਹ ਪਹਿਲੇ ਵੀ ਬੱਦਲ ਇਸ ਤਰ੍ਹਾਂ ਦੇ ਕਦੇ ਪੈਦਾ ਨਹੀਂ ਤੁਹਾਡੀ ਉਮਰ ਬਹੁਤ ਜ਼ਿਆਦਾ ਹੈ ਮੈਂ 80 ਸਾਲ ਦਾ ਸਾਡੀ ਟੱਟ ਪਹੁੰਚੀ ਗਈਆਂ ਤਕਰੀਬਨ 70 ਸਾਲ ਤੋਂ ਹੋਸ਼ ਸੰਭਾਲੇ ਦੀ ਹੈ 70 ਸਾਲ ਤੋਂ ਐਸਾ ਚਾਂਸ ਅਸੀਂ ਨਹੀਂ ਦੇਖਿਆ ਤੇ ਪ੍ਰਸ਼ਾਸਨ ਦਾ ਕੋਈ ਪਹੁੰਚਿਆ ਇੱਥੇ ਅੱਜ ਤੱਕ ਕੋਈ ਨਹੀਂ ਆਇਆ ਪਿੰਡ ਪੱਛੀ ਕਰੋੜਾ ਨਾ ਅਭਿਰਿੰਦਰ ਸਿੰਘ ਬਾਜਵਾ ਜੀ ਮੈਂ ਉੱਪਰ ਰਹਿਣਾ ਜੰਗਲ ਦੇ ਨਾਲ ਆ ਬਿਲਕੁਲ ਮੇਰਾ ਏਰੀਆ ਤੇ ਮੈਂ ਛੱਤ ਤੇ ਖੜਾ ਸੀ ਉਸ ਵਕਤ ਤਾਂ ਤਕਰੀਬਨ 12:20 ਮਿੰਟ ਦੀ ਗੱਲ ਹੈ 12:20 ਮਿੰਟ ਦੀ ਗੱਲ ਹੈ ਤੇ ਤਕਰੀਬ ਬਹੁਤ ਜ਼ੋਰ ਨਾਲ ਖੜਕਾ ਹੋਇਆ ਬਹੁਤ ਜ਼ੋਰ ਨਾਲ ਖੜਕਾ ਹੋਇਆ ਤੇ ਮੈਂ ਇੱਕ ਵਾਰੀ ਤਾਂ ਘਬਰਾ ਗਿਆ ਕਿ ਪਤਾ ਨਹੀਂ ਕੀ ਹੋਇਆ ਤੇ ਦੇਖਿਆ ਤੇ ਉੱਪਰ ਤਕਰੀਬਨ ਕਾਫੀ ਜ਼ੋਰ ਨਾਲ ਪਾਣੀ ਥੱਲੇ गिर ਰਿਹਾ ਸੀ ਤੇ ਮੈਂ ਫਿਰ ਰੋਲਾ ਪਾਇਆ ਮੈਂ ਕਿਹਾ ਤਾਂ ਬੱਦਲ ਫਟ ਗਿਆ ਬੱਦਲ ਫਟ ਗਿਆ ਫਿਰ ਫਿਰ ਦੌੜਿਆ ਮੈਂ ਜਦ ਤੱਕ ਮੈਂ ਦੌੜ ਕੇ ਆਪਣੇ ਖੇਤਾਂ ਵਾਲੇ ਪਾਸੇ ਨੂੰ ਆਇਆ ਤਾਂ तकरीबन 10-10 ਫੁੱਟ ਪਾਣੀ ਸਾਡੇ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ ਸੀ ਤੇ ਨੁਕਸਾਨ ਵੀ ਕਹਿੰਦੇ ਬਹੁਤ ਜ਼ਿਆਦਾ ਬਿਲਕੁਲ ਜੀ 2-3 ਘਰ ਤਾਂ ਨੁਕਸਾਨ ਬਹੁਤੇ ਜ਼ਿਆਦੇ ਗਏ ਹੋਏ ਨੇ ਬਾਕੀ ਜਿਹੜਾ ਨਾਲਾ ਉਹ ਥੋੜਾ ਟਾਈਟ ਹੈ ਉਹਨੂੰ ਸੈੱਟ ਕੀਤਾ ਜਾਏ ਵਧੀਆ ਬਣਾਇਆ ਜਾਏ ਤੇ ਇਹਦਾ ਪਾਣੀ ਨੂੰ ਗਾਸੀ ਦਾ ਕੋਈ ਬਰਾ ਬਣ ਸਕਦਾ ਨਾ ਪਰ ਤੁਹਾਡੇ ਨਾਲ ਵੀ ਮੈਂ ਦੇਖੀ ਤਸਵੀਰ ਉੱਪਰਲੇ ਪਾਸੇ ਤੁਹਾਡੇ ਜਿਹੜੇ ਉੱਪਰਲਾ ਏਰੀਆ ਹੈਗਾ ਜਿਹੜਾ ਪਿੰਡ ਹੈ ਉੱਥੇ ਤਾਂ ਬਹੁਤ ਜ਼ਿਆਦਾ ਨੁਕਸਾਨ ਉੱਥੇ ਵੀ ਬਹੁਤ ਗੋਏ ਪੈ ਗਏ ਹੋਏ ਐ ਇਹ ਪਹਾੜਾਂ ਨੇ ਪਹਾੜ ਖਿਸਕ ਮੈਂ ਆਖਿਆ ਜੀ ਮੇਰੀ ਤਕਰੀਬਨ 5-6 ਕਿਲੇ ਦੀ ਇੱਕ ਲੀਡ ਹੈ ਜਿਹਦੇ ਵਿੱਚ ਮੈਂ ਉੱਪਰ ਜਾਲੀ ਲਾਈ ਹੋਈ ਸੀ ਤੇ ਤਕਰੀਬਨ ਜ਼ਮੀਨ ਥੱਲੇ ਮੇਰੀ ਪਧਰੀ ਹੈ ਉੱਪਰ ਪਹਾੜ ਸੀ ਉੱਥੇ ਤਰੀ ਗੇ ਜਾਲੀ ਸਣੇ ਪਹਾੜ ਗਰ ਕੇ ਕਿਵੇਂ ਥੱਲੇ ਆ ਗਿਆ ਪੂਰਾ 6-7 ਕਿੱਲਿਆਂ ਦਾ ਪੂਰਾ ਗਰ ਕੇ ਥੱ ਤਪਾਈ ਹਾਈ ਹੋ ਰਹੀ ਹੈ ਜਿੰਦਗੀ ਦੇ ਦੇਖਿਆ ਕਰੀ ਮੈਂ ਪਹਿਲੀ ਵਾਰੀ ਤੋਂ ਬਾਅਦ ਪਹਿਲੀ ਵਾਰੀ ਜੀ ਇਹ ਹੋ ਗਿਆ ਵੀ ਮੰਗ ਕਰਨਾ ਚਾਹੁੰਦੇ ਹਾਂ ਦੇਖੋ ਜੀ ਪ੍ਰਸ਼ਾਸਨ ਨੂੰ ਕੁਝ ਨਾ ਕੁਝ ਸਾਡੇ ਵੀ ਦੇਖਣਾ ਚਾਹੀਦਾ ਬਾਕੀ ਰੋੜਾਂ ਦਾ ਜ਼ਰੂਰੀ ਹੈ ਸਾਡੇ ਲੰਘਣ ਵੰਡਣ ਦਾ ਕੋਈ ਰਾਹ ਨਹੀਂ ਰਿਹਾ ਇੱਕ ਦੂਜੇ ਨਾਲ ਤਾਲਮੇਲ ਟੁੱਟ ਗਿਆ ਰਾਤ ਨੂੰ ਹੋਰ ਅੱਗੇ ਬੱਦਲ ਫੇਰ ਚੜ੍ਹਿਆ ਹੋਇਆ ਜੇ ਵੱਧ ਘੱਟ ਬਾਰਿਸ਼ ਹੋ ਗਈ ਤਾਂ ਕਿਸੇ ਨਾਲ ਕਿਸੇ ਨਾਲ ਤਾਲਮੇਲ ਕਿਦਾਂ ਕਰਨੇ ਨੇ ਬਾਕੀ ਇਹ ਗਰੀਬ ਪਿੰਡ ਹੈ ਇਸ ਪਿੰਡ ਦਾ ਕੁਝ ਦੇਖਿਆ ਜਾਏ ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਨੁਕਸਾਨ ਭਰਿਆ ਜਾਏ ਮਾੜਾ ਮੋਟਾ ਪ੍ਰਸ਼ਾਸਨ ਕੁਝ ਨਾ ਕੁਝ ਕਰੇ ਇੰਨਾ 10 ਵਜੇ ਤੱਕ ਥੋੜਾ ਥੋੜਾ ਮੀਂਹ ਪੈ ਰਿਆ ਸੀ ਉਸ ਤੋਂ ਬਾਅਦ ਥੋੜਾ ਵੱਧ ਗਿਆ ਫਿਰ ਅਚਾਨਕ ਪਤਾ ਨਹੀਂ ਕੀ ਹੋਇਆ ਸਾਡੇ ਪਿੱਛੇ ਡੰਗਰ ਬੰਦ ਹੋ ਗਏ ਸਾਡੀ ਮੇਰੀ ਥਾਣੀ ਜੀ ਅਸੀਂ ਪਿੱਛੇ ਦੇਖਣ ਗਏ ਕਿ ਚਲੋ ਦੇਖਦੇ ਆਂ ਪਿੱਛੇ ਕੀ ਪਾਣੀ ਦਾ ਕੀ ਹਿਸਾਬ ਕਿਤਾਬ ਬਸ 2 ਮਿੰਟ ਬਾਅਦ ਹੀ ਅਸੀਂ ਅਸੀਂ ਉੱਥੇ ਸੀਗੇ ਉਦੋਂ ਸਾਨੂੰ ਆਵਾਜ਼ ਆਣੀ ਸ਼ੁਰੂ ਹੋ ਗਈ ਕਿ ਕੋਈ ਜਿਸ ਤਰ੍ਹਾਂ ਬੱਦਲ ਫਟਿਆ ਆਇਆ ਜਾਂ ਕੀ ਕੁਝ ਹੋਇਆ ਆ ਉੱਪਰ ਤੇ ਉਸ ਤੋਂ ਬਾਅਦ ਪਾਣੀ ਥੱਲੇ ਆਉਣਾ ਸ਼ੁਰੂ ਹੋ ਗਿਆ ਸੀ ਵਟਾ ਵਟਾ ਡੰਗਰ ਖੋਲਨੇ ਆਪਣੇ ਅਸੀਂ ਅੱਗੇ ਲਿਆਂਦੇ ਆ ਅੱਗੇ ਸਾਰਾ ਪਾਣੀ ਮਤਲਬ ਕਿ ਇੰਨਾ ਜ਼ਿਆਦਾ ਪਾਣੀ ਅਚ ਆ ਸਾਡੀ ਗਲੀ ਚ ਵੀ ਲੱਖ ਲੱਖ ਤੋਂ ਵੀ ਜ਼ਿਆਦਾ ਜ਼ਿਆਦਾ ਪਾਣੀ ਹੋ ਜਾਂਦਾ ਹੈ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਨੁਕਸਾਨ ਇਹ ਆ ਵੀ ਸਾਡੇ ਕਮਰਿਆਂ ਤਰੇੜਾਂ ਗਈਆਂ ਆ ਥੱਲੇ ਜਿਹੜਾ ਸਾਡਾ ਇੱਕ ਗਲੀ ਦਾ ਕੰਦਾ ਉਹ ਸਰੇ ਦਾ ਕੰਦਾ ਹੋਰ ਪੈ ਗਿਆ ਆ ਤੇ ਹੁਣ ਸਾਨੂੰ ਘਰ ਦਾ ਵੀ ਥੋੜਾ ਖਤਰਾ ਹੀ ਆ ਮਾਗੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਮੰਗੇਬ ਜੋ ਸਾਡਾ ਨੁਕਸਾਨ ਹੋਇਆ ਸਾਡਾ ਥੋੜੇ ਪੂਰਤੀ ਕੀਤੀ ਜਾਵੇ ਸਾਡੀ ਮਦਦ ਕੀਤੀ ਜਾਵੇ ਰਾਮਜੀਤ ਦਾਸ ਬਚਨ ਦੇਵੀ ਹਾਂਜੀ ਕੀ ਹੋਇਆ ਸੀ ਜਿੰਨੇ ਜਿੰਨੇ ਟਗਾ ਜਿੱਲੇ ਪਾਣੀ ਆਇਆ ਨਾ ਜੱਕਦਾਵੀ ਪਾਣੀ ਆਇਆ ਅਸੀਂ ਕਿਹਿਆ ਪਤਾ ਨਹੀਂ ਕੀ ਹੋ ਗਿਆ ਪਿੱਛੇ ਇੰਨਾ ਬਾਜ ਆਈ ਪਾਣੀ ਦੀ ਜਿੱਲੇ ਬਾਜ ਆਈ ਅਸੀਂ ਪਿੱਛੇ ਦਿਖਣ ਗਿਆ ਤਾਂ ਉਹ ਜਿਹੜਾ ਡੰਗਾ ਚਿਣਿਆ ਸੀ ਨਾ ਸਾਰਾ ਹੀ ਡੰਗਾ ਰੁੜ ਗਿਆ ਇੱਕ ਬੱਟਾ ਨਹੀਂ ਉਥੇ ਰਿਹਾ ਅਸੀਂ ਪਸ਼ੂ 도ੜ ਕੇ ਮੁੰਡਾ ਕਹਿੰਦਾ ਮੰਮੀ 도ੜੋ 도ੜੋ ਪਸ਼ੂ ਨੂੰ ਬੰਨੋ ਬਾਹਰ ਫੇ ਮੈਂ ਬਰਖਾ ਚ ਬਾਹਰ ਪਸ਼ੂ ਬੰਨੇ ਤੂੜੀ ਅੰਦਰ ਰੱਖੀਓ ਸਾਰੇ ਪਸ਼ੂ ਵੀ ਰੁੜ ਜਾਣੇ ਇਹ ਜਿੱਦਾਂ ਡੰਗਾ ਜਿੱਦਾਂ بارش ਆਈ ਇੰਨੀ ਜ਼ੋਰ ਦੀ بارش ਆਈ ਹੈ ਕੀ ਮੰਗ ਕਰਦੇ ਹਾਂ ਹਾਂਜੀ ਮੰਗੇ ਇਹ ਕਰਦੇ ਆ ਵੀ ਹੁਣ ਉਹ ਸਾਨੂੰ ਪੱਕਿਆ ਪੱਕੀ ਚੀਜ਼ ਹੋਣੀ ਚਾਹੀਦੀ ਹੈ ਸਰੇ ਦੁਪਹਿਰ ਦਾ ਟਾਈਮ ਸੀਗਾ ਜੀ ਲੋਕੀ ਘਰਾਂ ਸੀਗੇ ਤੇ ਅਚਾਨਕ ਹੀ ਪਾਣੀ ਜਿਦਾ ਦਰਿਆ ਦਾ ਹੜ ਨਹੀਂ ਆਂਦਾ ਜੀ ਇਦਾਂ ਜੱਕ ਦਾ ਮੇ ਪਾਣੀ ਜਿਵੇਂ ਕਿ ਨਾ ਉੱਪਰ ਆ ਗਿਆ ਇਦਾਂ ਲੱਗਾ ਜਿਦੇ ਕਿ ਬੱਦਲ ਫਟੇ ਆ ਉੱਪਰ ਕਿਤੇ ਹਮ ਬੰਦ ਦੇ ਵਿੱਚ ਅਚਾਨਕ ਹੀ ਪਾਣੀ ਆ ਗਿਆ ਪਤਾ ਹੀ ਨਹੀਂ ਲੱਗਾ ਕਿਸ ਨੂੰ ਜਿਸਲੇ ਨੂੰ ਪਾਣੀ ਆਇਆ ਉਹਲੇ ਨੂੰ ਗਲਗਲ ਪਾਣੀ ਜਾਂਦਾ ਪਿਆ ਜੀ ਨੁਕਸਾਨ ਕਿੰਨਾ ਕੁ ਹੋਇਆ ਨੁਕਸਾਨ ਕਾਫੀ ਹੋਇਆ ਕੋ 10 15 ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਘੁੰਮ ਗਿਆ ਜੀ ਬਾਕੀ ਜ਼ਮੀਨਾਂ ਫਸਲ ਦਾ ਵੀ ਫਸਲ ਜਨ ਕਿ ਡੁੱਬ ਗਈ ਹੈ ਪਾਣੀ ਦੀ ਉਹ ਤੇ ਹੁਣ ਜਾ ਕੇ ਹੀ ਪਤਾ ਲੱਗੇਗਾ ਜੀ ਕਿ ਕੋਈ ਪਾਣੀ ਜ਼ਿਆਦਾ ਉਧਰ ਜਾ ਨਹੀਂ ਜਾ ਰਿਹਾ ਤੇ ਬਾਕੀ ਲੋਕਾਂ ਦੇ ਘਰਾਂ ਚ ਪਾਣੀ ਬਾਕੀ ਛੜਕੁਰਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਕਦੀ ਪਹਿਲੇ ਵੀ ਇਦਾਂ ਦੀ ਤਸਵੀਰ ਦੇਖੀ ਜਾਂਦੀ ਪਹਿਲੇ ਨਹੀਂ ਇਦਾਂ ਦਾ ਅਸੀਂ ਪਾਣੀ ਨਹੀਂ ਦੇਖਿਆ ਜੀ ਅਸੀਂ ਜਨ ਕਿ ਸਾਡੀ ਉਮਰ ਆਸ ਹੀ ਨਹੀਂ ਇਦਾਂ ਦਾ ਪਾਣੀ ਦੇਖਿਆ ਕਿਸ ਤਰ੍ਹਾਂ ਸਮਝ ਲੈਣ ਜੀ ਪਾਣੀ ਮਤਲਬ ਪਹਿਲੇ ਥੋੜ੍ਹਾ ਥੋੜ੍ਹਾ ਹੀ ਸੋਚਿਆ ਬਾਰਸ਼ ਦਾ ਪਾਣੀ ਆਏਗਾ ਬਾਰਸ਼ ਕਰਕੇ ਅੱਧਾ ਘੰਟਾ ਬਾਰਸ਼ ਦਾ ਪਾਣੀ ਥੋੜ੍ਹਾ ਥੋੜ੍ਹਾ ਆਉਂਦਾ ਰਿਹਾ ਜੱਕਦਮ ਹੀ ਫ ਇਹ ਦੁਆਰ ਦੇ ਬਰਾਬਰ ਪਾਣੀ ਤਾਂ ਅੰਦਰ ਵੜ ਗਿਆ ਹੈ ਬਹੁਤ ਬੁਰਾ ਹਾਂ ਸਾਰੇ ਖਾਲੇ ਵਿੱਚ ਉਸ ਬਲੇ ਪੇਜ ਲਾ ਫਲਡ ਪੂਰਾ ਹੈ ਮਤਲਬ ਪਾਣੀ ਇਨਾ ਸਾਫ ਹੈ ਮਤਲਬ ਪੁੱਛੋ ਮਤਲਬ ਨੁਕਸਾਨ ਕਾਫੀ ਹੋ ਸਾਡੇ ਆਪਣੇ ਮਕਾਨਾਂ ਵਿੱਚ ਵੀ ਬੜਿਆ ਪਾਣੀ ਉਹ ਸਾਹਮਣੇ ਮਕਾਨਾਂ ਦੇ ਉੱਤੇ ਵੀ ਬੜਿਆ ਆ ਨਾ ਜੋਤ